ਹਾਂਜੀ, ਜਿਸ ਤਰੀਕੇ ਨਾਲ ਕਿ ਆਪਾਂ ਆਪਣੀ ਪੁਰਾਣੀ ਵੀਡੀਓ ਦੇ ਵਿੱਚ ਗੱਲ ਕਰ ਚੁੱਕੇ ਹਾਂ, ਇਹ ਹੈ ਪ੍ਰੋਡਕਟ ਜੀ ਪਾਇਲਟ ਪੈਰਲਲ ਪੈਨ 6.0 mm, ਤੇ ਕੀ ਇਹਦੀ ਖਾਸੀਅਤ ਹੈ, ਕੀ ਨਹੀਂ, ਉਹ ਆਪਣਾ ਸ਼ਾਰਟਸ ਦੇ ਵਿੱਚ ਵੀ ਆਪਾਂ ਕਲੀਅਰ ਕਰ ਚੁੱਕੇ ਹਾਂ। ਜੋ ਆਪਣਾ ਮੇਨ ਪ੍ਰੋਡਕਟ ਹੈ, ਇਹ ਕੈਪ ਆ ਗਿਆ ਜੀ। ਜੋ ਮੇਨ ਪ੍ਰੋਡਕਟ ਆਪਣਾ ਇਸ ਟਾਈਮ ਹੈ, ਉਹ ਹੈ ਇਹ ਪੈਨ, ਜਿਸ ਨੂੰ ਪੈਰਲਲ ਪੈਨ ਕਹਿੰਦੇ ਨੇ। ਧਿਆਨ ਨਾਲ ਦੇਖ ਸਕਦੇ ਹੋ, 6 mm ਇਸ ਦੀ ਚੌੜਾਈ ਹੈ ਜੀ। ਬਹੁਤ ਵਧੀਆ ਸਮੂਥ ਚੱਲਦਾ। ਕਿਸ ਤਰੀਕੇ ਦਾ ਪੈਨ ਹੈ, ਕਿਸ ਤਰੀਕੇ ਨਾਲ ਕੰਮ ਕਰਦਾ, ਕੱਲੀ ਕੱਲੀ ਚੀਜ਼ ਡਿਟੇਲ ਦੇ ਵਿੱਚ ਜੇ ਦੱਸਾਂ ਕਾਫੀ ਵੀਡੀਓ ਲੰਬੀ ਚੱਲ ਜਾਣੀ ਹੈ। ਇਹ ਇਸ ਦਾ ਮੈਕੈਨਿਜ਼ਮ ਹੋਊਗੀ। ਇਹਦੇ ਨਾਲ ਆਪਾਂ ਨੂੰ ਦੋ ਇੰਕਸ ਮਿਲਣਗੀਆਂ, ਦੇਖ ਸਕਦੇ ਹੋ ਬਲੂ ਐਂਡ। ਇਸ ਨੂੰ ਇਸ ਤਰੀਕੇ ਨਾਲ ਇਹਦੇ ਅੰਦਰ ਪ੍ਰੈਸ ਕਰ ਦੇਣਾ ਜੀ। ਧਿਆਨ ਦਿਓ, ਇਸ ਤਰੀਕੇ ਨਾਲ ਪ੍ਰੈਸ ਕਰ ਦੇਣਾ, then load ਹੋ ਜੂ। ਇਹਨੂੰ ਇੱਕ ਦੋ ਵਾਰੀ ਦੱਬਣਾ, ਜੋ ਵੀ ਨਵਾਂ ਲੈ ਕੇ ਆ ਰਹੇ ਹੋ, ਇਹਨੂੰ ਇੱਕ ਦੋ ਵਾਰੀ ਹਲਕਾ ਹਲਕਾ ਪ੍ਰੈਸ ਕਰਨਾ ਤਾਂ ਕਿ ਜੇ ਇੰਕ ਹੈ ਇਹ ਇੱਥੇ ਤੱਕ ਆ ਜਾਵੇ। Then ਇੱਕ ਦੋ ਵਾਰੀ ਤੁਹਾਨੂੰ ਥੋੜਾ ਵੱਧ ਥੋੜਾ ਪ੍ਰੈਸ਼ਰ ਨਾਲ ਦੱਬਣਾ ਪਊ, ਕਿਉਂਕਿ ਜਦੋਂ ਤੱਕ ਇਸ ਤੇ ਇੰਕ ਨਹੀਂ ਆਉਂਦੀ ਤਾਂ ਇਹਨੇ ਆਪਣਾ ਪੂਰਾ ਕੰਮ ਇਹਨੇ ਸ਼ੁਰੂ ਨਹੀਂ ਕਰਨਾ ਜੀ। ਇਹ ਦੇਖ ਸਕਦੇ ਹੋ ਦੋ ਇੰਕਸ ਨੇ। ਇਹਦੇ ਨਾਲ ਬੜਿਆਂ ਦਾ ਸਵਾਲ ਹੁੰਦਾ ਵੀ ਜਦੋਂ ਇਹ ਪੈਕਿੰਗ ਆਉਂਦੀ ਹੈ ਤਾਂ ਇਹਦੇ ਵਿੱਚ ਇਹ ਬਲੂ ਕੀ ਚੀਜ਼ ਹੈ? ਤੁਸੀਂ ਦੇਖੋਗੇ ਇਹ ਅੱਗੋਂ ਬਹੁਤ ਹਾਰਡ ਆ, ਪਿੱਛੋਂ ਸੌਫਟ ਆ ਜੀ। ਇਹ ਕਿਸ ਕੰਮ ਆਉਂਦਾ ਹੈ? ਜਦੋਂ ਕਿ ਬਾਈ ਚਾਂਸ ਆਪਾਂ ਨੂੰ ਕੁਝ ਲਿਖਦੇ ਲਿਖਦੇ ਕਈ ਵਾਰ ਆਪਾਂ ਨੂੰ ਮਨ ਚ ਆਉਂਦਾ ਵੀ ਆਪਾਂ ਥੋੜਾ ਕਲਰਫੁੱਲ ਥੋੜੇ ਹੋਰ ਅਕਸ਼ਰ ਬਣਾਈਏ, ਤਾਂ ਉਹਦੇ ਵਿੱਚ ਕੀ ਹੁੰਦਾ, ਆਪਾਂ ਕਈਆਂ ਦੂਸਰੀ ਇੰਕ ਨੂੰ ਐਵੇਂ ਟੱਚ ਕਰਕੇ ਆਪਾਂ ਡਿਪ ਕਰਕੇ ਲਿਖ ਦਿੰਨੇ ਆ, ਤਾਂ ਉਹਦੇ ਵਿੱਚ ਦਿੱਕਤ ਕੀ ਆਉਂਦੀ ਹੈ, ਫਿਰ ਇਹਦੇ ਨੋਜ਼ਲਸ ਨੇ ਬੰਦ ਹੋ ਜਾਂਦੇ ਨੇ। ਤਾਂ ਤੁਸੀਂ ਇਹ ਦੇਖ ਸਕਦੇ ਹੋ, ਇਹ ਸਾਈਜ਼ ਦੇ ਵਿੱਚ ਤੁਸੀਂ ਕੀ ਕਰਨਾ ਹੈ, ਇਹਦੇ ਵਿੱਚ ਪਾਣੀ ਭਰ ਕੇ ਇੱਥੇ ਕਰਕੇ ਇਹਨੂੰ ਦੋ ਤਿੰਨ ਵਾਰੀ ਇਸ ਤਰੀਕੇ ਨਾਲ ਪ੍ਰੈਸ ਕਰਨਾ ਪਾਣੀ ਨਾਲ ਜੀ। ਪਾਣੀ ਜੋ ਨਿਕਲਣਾ ਉਹ ਨਿਕਲ ਜੂਗਾ। ਇਹਦੇ ਨਾਲ ਕੀ ਹੈ, ਜੋ ਵੀ ਇਹਦੀ ਗੰਦਗੀ ਉਹ ਸਾਫ਼ ਹੋਊ। ਔਰ ਇਹਦੇ ਨਾਲ ਇੱਕ ਅਲੱਗ ਤੋਂ ਇੱਕ ਚੀਜ਼ ਆਉਂਦੀ ਹੈ, ਬੜਿਆਂ ਦਾ ਸਵਾਲ ਸੀ ਵੀ ਇਹ ਕੀ ਚੀਜ਼ ਹੈ। ਇੱਕ ਇਹ ਫਿਲਮ ਦਾ ਟੁਕੜਾ ਦੇਖ ਸਕਦੇ ਹੋ, ਇਹ ਦੇਖੋ ਜੀ, ਇਹ ਫਿਲਮ ਦੇ ਟੁਕੜੇ ਦਾ ਕੀ ਕੰਮ ਹੈ? ਬਾਈ ਚਾਂਸ ਇਸ ਨੂੰ ਸਾਫ਼ ਕਰਨ ਤੋਂ ਬਾਅਦ ਵੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ, ਤਾਂ ਇਹ ਫਿਲਮ ਨੂੰ ਕੀ ਕਰਨਾ ਤੁਸੀਂ, ਇਹਦੇ ਵਿੱਚ ਇੱਕ ਕੱਟ ਬਣਿਆ ਹੋਇਆ, ਧਿਆਨ ਨਾਲ ਦੇਖਿਓ, ਇਹਨਾਂ ਦੇ ਵਿੱਚ ਇਸ ਤਰੀਕੇ ਨਾਲ ਫੇਰ ਦੇਣਾ, ਜੋ ਵੀ ਤੁਹਾਡਾ ਡਸਟ ਪਾਰਟੀਕਲਸ ਹੋਣਗੇ ਸਭ ਨਿਕਲ ਜਾਣਗੇ ਜੀ। ਬਾਕੀ ਇਦਾਂ ਦੀਆਂ ਵੀਡੀਓ ਦੇਖਣ ਲਈ ਸਾਨੂੰ ਫੋਲੋ ਕਰੋ। ਬਹੁਤ ਬਹੁਤ ਧੰਨਵਾਦ ਜੀ।